ਵਾਹਿਗੁਰਜੀ ਖਾਲਸਾ ਸ਼੍ਰੀ ਵਾਹਿਗੁਰਜੀ ਦੀ ਫਤਿਹ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਇਸ ਵੀਡੀਓ ਵਿੱਚ ਆਪਾਂ ਭਾਈ ਸੁਮੰਤ ਤੇ ਗੁਰੂ ਰਾਮਦਾਸ ਜੀ ਦੇ ਬਾਰੇ ਗੱਲ ਕਰਾਂਗੇ ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਭਾਈ ਸੁਮਾ ਜੀ ਦੀ ਉਮਰ 14 ਸਾਲ ਦੀ ਸੀ ਪਿਤਾ ਦਾ ਸਾਇਆ ਨਹੀਂ ਸੀ ਮਾਂ ਨੇ ਘਰ ਗਰੀਬੀ ਹੁਣ ਕਾਰਨ ਪੜ੍ਹਨਾ ਬੰਦ ਕਰਕੇ ਘਰ ਦੀ ਰੋਟੀ ਦਾ ਗੁਜ਼ਾਰਾ ਕਰਨ ਲਈ ਸੁਮਿੰ ਨੂੰ ਕਿਹਾ ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦੇਵਾਂ ਕਰਿੰਦੀ ਉਹ ਵੇਚ ਆਇਆ ਕਰ ਪਹਿਲੇ ਦਿਨ ਘੁੰਗਣੀਆਂ ਬਣਾਈਆਂ ਛਾਬਾ ਤਿਆਰ ਕੀਤਾ ਸੋਮਾ ਮਾਂ ਨੂੰ ਪੁੱਛਤਾ ਹੈ ਕਿੱਥੇ ਬੈਠ ਕੀ ਵਿੱਚ ਮਾਂ ਕਹਿੰਦੀ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਦੇ ਵਿਖੇ ਤਾਲ ਸਰੂਰ ਦੀ ਖੋਦਵਾਈ ਕਰਵਾ ਰਹੇ ਹਨ ਉੱਥੇ ਬਹੁਤ ਸੰਗਤਾਂ ਆਉਂਦੀਆਂ ਹਨ ਬਹੁਤ ਹੀ ਘੱਟ ਹੁੰਦਾ ਹੈ ਉੱਥੇ ਤੇਰੀ ਛਾਵੜੀ ਜਲਦੀ ਵਿਕ ਜਾਵੇਗੀ ਰੋਜ਼ ਛਾਬੜੀ ਲਗਾਉਣੀ ਤੇ ਵੇਚਣੀ ਇੱਕ ਦਿਨ ਕਰਮਾ ਭਾਗਾ ਵਾਲਾ ਦਿਨ ਆ ਗਿਆ ਸੋਮਾ ਜਿੱਥੇ ਘੁੰਗਣੀਆਂ ਵੇਚਦਾ ਸੀ ਅੱਜ ਗੁਰੂ ਰਾਮਦਾਸ ਜੀ ਉਸ ਰਸਤੇ ਤੋਂ ਲੰਘੀ ਜਿੱਧਰ ਸੋਮੇ ਨੇ ਛਾਬਾ ਲਾਇਆ ਸੀ ਛਾਬੇ ਵੱਲ ਨਜ਼ਰ ਪੈ ਗਈ ਛਾਬੇ ਵੱਲ ਦੇਖ ਗੁਰੂ ਜੀ ਨੂੰ ਆਪਣਾ ਸਮਾਂ ਯਾਦ ਆ ਗਿਆ ਕਿ ਜਦ ਮੈਂ ਛੋਟਾ ਹੁੰਦਾ ਸੀ ਉਦੋਂ ਮੈਂ ਵੀ ਇਸੇ ਤਰ੍ਹਾਂ ਘੁੰਗਣੀਆਂ ਵੇਚਦਾ ਸੀ ਗੁਰੂ ਸਾਹਿਬ ਸੋਮੇ ਦੀ ਛਾਬੜੀ ਦੇ ਕੋਲ ਆ ਗਏ ਤੇ ਪੁੱਛ ਲਿਆ ਕੀ ਨਾ ਹੈ ਉਹ ਕੀ ਕਰਦਾ ਹੈ ਸੋਮੇ ਨੇ ਬੜੇ ਹੀ ਸਤਿਕਾਰ ਨਾਲ ਆਖਿਆ ਸਤਿਗੁਰੂ ਜੀ ਸੋਮਾ ਨਾਮ ਹੈ ਮੇਰਾ ਤੇ ਮੈਂ ਕੁੰਗਣੀਆਂ ਵਿਛਦਾ ਹਾਂ ਗੁਰੂ ਜੀ ਤਲੀ ਅੱਗੀ ਕਰਕੇ ਕਹਿੰਦੇ ਅੱਜ ਦੀ ਵਟਤ ਸਾਨੂੰ ਦੇ ਦੀ ਬੜਾ ਔਖਾ ਹੈ ਵਟਤ ਦੇਣੀ ਪਰ ਉਸ ਬੱਚੇ ਨੇ ਸਾਰੀ ਵਟਤ ਗੁਰੂ ਜੀ ਦੀ ਤਲੀ ਤੇ ਰੱਖ ਦਿੱਤੀ ਜਦੋਂ ਘਰ ਗਿਆ ਮਾਂ ਕਹਿੰਦੀ ਵਟਤ ਕਿੱਥੇ ਹੈ ਘਰ ਵਿੱਚ ਬੜੀ ਗਰੀਬੀ ਸੀ ਸੋਮਾ ਕਹਿਣ ਲੱਗਾ ਅੱਜ ਮੇਰੇ ਛਾਬੇ ਗਿਉ ਗੁਰੂ ਰਾਮਦਾਸ ਜੀ ਲੰਗੇ ਤੇ ਕਹਿੰਦੇ ਅੱਜ ਦੀ ਸਾਰੀ ਵਟਤ ਸਾਨੂੰ ਦੇ ਦੇ ਮੈਂ ਦੇ ਦਿੱਤੀ ਮਾਂ ਕਹਿੰਦੀ ਸ਼ੁਕਰ ਹੈ ਸਾਡੀ ਗੁਰੂ ਨਾਲ ਸਾਂਝ ਪੈ ਗਈ ਜੇ ਕੱਲ ਵੀ ਲੰਗਨ ਤੇ ਕੱਲ ਵੀ ਵਟਤ ਦੇ ਦੇਵੀਂ ਜੇ ਨਾਲ ਲੰਗਨ ਤਾਂ ਆਪ ਦੇਨ ਚਲਾ ਜਾਵੇਂ ਅਗਲੇ ਦਿਨ ਫਿਰ ਗੁਰੂ ਜੀ ਉਧਰੋਂ ਲੰਗੇ ਤੇ ਸੋਮਾ ਨੇ ਵਟਤ ਦੇ ਦਿੱਤੀ ਤੀਜੇ ਦਿਨ ਗੁਰੂ ਜੀ ਨਹੀਂ ਆਏ ਸੋਮਾ ਆਪ ਵਟਤ ਦੇਨ ਚਲਾ ਗਿਆ ਗੁਰੂ ਜੀ ਦੀ ਤਲੀ ਅੱਗੇ ਕਰਕੇ ਕਹਿੰਦੇ ਸੋਮਿਆ ਵੱਟਤ ਜਿਸ ਵੇਲੇ ਦਿੱਤੀ ਤਾਂ ਗੁਰੂ ਜੀ ਕਹਿੰਦੇ ਸੋਮਿਆ ਤੇਰੀ ਵੱਟਤ ਘੜਦੀ ਕਿਉਂ ਜਾ ਰਹੀ ਹੈ ਪਹਿਲੇ ਦਿਨ 100 ਰੁਪਏ ਦੂਜੇ ਦਿਨ 70 ਪੈਸੇ ਤੀਜੇ ਦਿਨ 40 ਪੈਸੇ ਸੋਮਾ ਕਹਿੰਦਾ ਮੈਂ ਗਰੀਬ ਹਾਂ ਘਰ ਇੰਨੇ ਪੈਸੇ ਨਹੀਂ ਮੈਂ ਸਮਾਨ ਜ਼ਿਆਦਾ ਪਾ ਸਕਾਂ ਗੁਰੂ ਸਾਹਿਬ ਦੇ ਅਧਿਕਾਰ ਵਿੱਚ ਆ ਗਏ ਕਹਿੰਦੇ ਤੂੰ ਗਰੀਬ ਨਹੀਂ ਸ਼ਾਹ ਹੈ ਸੁਮਾ ਕਹਿੰਦਾ ਮੈਂ ਸ਼ਾਹ ਨਹੀਂ ਗਰੀਬ ਹਾਂ ਸਤਿਗੁਰੂ ਫੇਰ ਕਹਿੰਦੇ ਤੂੰ ਗਰੀਬ ਨਹੀਂ ਸ਼ਾਹ ਹੈ ਉਸ ਸਮੇਂ ਕਹਿਣਾ ਬੰਦ ਕੀਤਾ ਜਦੋਂ ਤੱਕ ਜਨਮ ਜਨਮਾਂ ਦੀ ਗਰੀਬੀ ਕੱਟੀ ਗਈ ਹੁਣ ਸਤਿਗੁਰੂ ਜੀ ਨੇ ਸੋਚਿਆ ਇਸ ਦੇ ਮੂੰਹ ਤੋਂ ਸੁਣਨਾ ਹੈ ਇਹ ਸ਼ਾਹ ਹੈ ਗੁਰੂ ਜੀ ਕਹਿੰਦੇ ਦੱਸ ਸੁਮੇ ਮਾਇਆ ਦੇਣ ਵਾਲਾ ਸ਼ਾਹ ਹੁੰਦਾ ਜਾਂ ਲੈਣ ਵਾਲਾ ਤਾਂ ਭਾਈ ਸੁਮਾ ਅੱਖ ਲੱਗਾ ਮਹਾਰਾਜ ਦੇਣ ਵਾਲਾ ਗੁਰੂ ਰਾਮਦਾਸ ਜੀ ਕਹਿੰਦੇ ਤੂੰ ਸਾਨੂੰ ਮਾਇਆ ਦਿੱਤੀ ਹੈ ਕਿ ਅਸੀਂ ਤੈਨੂੰ ਦਿੱਤੀ ਹੈ ਭੋਲੇ ਪਾਕ ਕਹਿਣ ਲੱਗਾ ਜੀ ਮੈਂ ਤੁਹਾਨੂੰ ਦਿੱਤੀ ਹੈ ਗੁਰੂ ਜੀ ਕਹਿਣ ਲੱਗੇ ਫਿਰ ਤੂੰ ਸ਼ਾਹ ਹੋਇਆ ਕਿ ਅਸੀਂ ਭੋਲੇ ਪਾਕਿਆਂ ਦਾ ਜੀ ਮੈਂ ਸ਼ਾਹ ਹੋਇਆ ਗੱਲ ਨਾਲ ਲਗਾ ਕੇ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ ਤੇ ਵਰ ਦਿੱਤਾ ਭਾਈ ਸੁੰਮਾ ਸ਼ਾਹ ਸ਼ਾਹਾਂ ਦਾ ਸ਼ਾਹ ਬੇਪਰਵਾਹ ਤੇ ਨਾਲ ਬਚਨ ਕੀਤਾ ਏ ਵਾਰ ਤੇਰੀਆਂ ਕੁੱਲਾਂ ਤੱਕ ਚਲੇਗਾ ਸਰਦਾ ਸਿਹਤ ਗੁਰੂ ਨਾਲ ਨਾਤਾ ਜੋੜਿਆ ਸੂਮਾ ਜੀ ਬਖਸ਼ਿਸ਼ਾਂ ਦੇ ਪਾਤਰ ਬਣ ਗਈ ਗੁਰੂ ਜੀ ਦੀ ਨਦਰ ਪਲ ਵਿੱਚ ਕੁੱਲਾਂ ਤੱਕ ਬਾਦਸ਼ਾਹੀਆਂ ਵਸ ਸਕਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਦੀ ਫਤਿਹ